ਨਵਾਂ ਸ਼ਹਿਰ ਦੀ ਹੱਦ ਬਰਨਾਲਾ ਕਲਾਮ ਵਿਚਕਾਰ ਇੱਕ ਟੋਮ ਟੋਮ ਟੈਂਪੂ ਵਾਲਾ ਜੋ ਆਪਣੇ ਹੀ ਧਿਆਨ ਵਿੱਚ ਸੀ ਤੇ ਆਪਣੇ ਹੀ ਧਿਆਨ ਦੇ ਵਿੱਚ ਆ ਰਿਹਾ ਸੀ, ਚੁਰਸਤੇ ਦੇ ਕੋਲ ਆ ਰਿਹਾ ਸੀ ਕਿ ਇੱਕ ਸਕੂਟਰੀ ਸਵਾਰ ਜੋ ਕਿ ਜੇਠੂ ਮਜਾਰਾ ਦੇ ਦੱਸੇ ਜਾ ਰਹੇ ਹਨ, ਸਕੂਟਰੀ ਸਵਾਰ ਪਤੀ ਪਤਨੀ ਸਨ ਤੇ ਜਿਹੜਾ ਟੈਂਪੂ ਸੀਗਾ ਉਹ ਸਕੂਟਰੀ ਦੇ ਵਿੱਚ ਜਾ ਵੱਜਾ। ਇਹ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਜੋੜਾ ਕਲਾਮ ਸਾਈਡ ਤੋਂ ਆ ਰਹੇ ਸੀ ਕਿ ਟੈਂਪੂ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਕੂਟਰੀ ਸਵਾਰ ਜਿਹੜੇ ਸੀਗੇ, ਸਕੂਟਰੀ ਤੇ ਇੱਕ ਸਾਈਡ ਤੇ ਡਿੱਗ ਜਾਂਦੀ ਹੈ, ਪਰ ਸਕੂਟਰੀ ਸਵਾਰ ਜੋ ਬਜ਼ੁਰਗ ਜੋੜਾ ਸੀਗਾ ਉਹ ਇੱਕ ਪੰਜ ਛੇ ਫੁੱਟ ਕਰੀਬੀ ਇੱਕ ਖਾਲਾ ਸੀਗਾ, ਬਹੁਤ ਡੂੰਘਾ ਸੀ, ਦਲਦਲ ਬਣੀ ਹੋਈ ਸੀ, ਉਸ ਦੇ ਵਿੱਚ ਜਖਾਲੇ ਦੇ ਵਿੱਚ ਜਾ ਕੇ ਉਹ ਸਕੂਟਰੀ ਸਵਾਰ ਡਿੱਗ ਜਾਂਦੇ ਹਨ ਤੇ ਟੈਂਪੂ ਜਿਹੜਾ ਸੀਗਾ, ਟੈਂਪੂ ਵੀ ਜਿਹੜਾ ਆ ਥੱਲੇ ਉਤਰ ਜਾਂਦਾ ਹੈਗਾ ਤੇ ਉਹ ਵੀ ਜਾ ਕੇ ਅੱਗੇ ਦੇ ਕੱਚੇ ਤੇ ਡੂੰਘੇ ਟੋਏ ਦੇ ਵਿੱਚ ਜਾ ਕੇ ਫਸ ਜਾਂਦਾ ਆ। ਪਰ ਮਾਲਕ ਦਾ ਇਹ ਸ਼ੁਕਰ ਰਿਹਾ ਕਿ ਜਿਹੜੀ ਸਕੂਟਰੀ ਸੀ ਤੇ ਟੈਂਪੂ ਸੀਗਾ ਟੋਮ ਟੋਮ, ਇਹ ਦੋਨਾਂ ਦੀ ਰਫ਼ਤਾਰ ਬੜੀ ਘੱਟ ਸੀਗੀ, ਜਿਸ ਕਰਕੇ ਜਿਹੜਾ ਹੈ ਕਿ ਬਚਾਅ ਹੋ ਗਿਆ। ਜਿਹੜਾ ਬਜ਼ੁਰਗ ਜੋੜਾ ਪੰਜ ਛੇ ਫੁੱਟ ਖਾਲੇ ਦੇ ਵਿੱਚ ਜਾ ਕੇ ਡਿੱਗ ਗਿਆ, ਬਜ਼ੁਰਗ ਦੇ ਨੱਕ ਤੇ ਪੱਥਰ ਲੱਗਾ ਤੇ ਉਹਦੇ ਕੁਝ ਸੱਟਾਂ ਲੱਗ ਗਈਆਂ, ਪਰ ਰੱਬ ਦਾ ਸ਼ੁਕਰ ਰਿਹਾ ਕਿ ਜਾਨ ਮਾਲ ਦਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਤੇ ਉੱਥੇ ਦੇ ਮੌਕੇ ਤੇ ਹੀ ਸਰਪੰਚ ਸੀਗੇ, ਜਿਸ ਕਰਕੇ ਮੌਕੇ ਤੇ ਹੀ ਉਹਨਾਂ ਨੂੰ ਕੱਢਿਆ, ਟੈਂਪੂ ਨੂੰ ਉਸ ਦੇ ਵਿੱਚੋਂ ਕੱਢਿਆ ਤੇ ਉਹਨਾਂ ਨੇ ਇੱਕ ਮੰਗ ਕੀਤੀ ਆ ਕਿ ਜਿਹੜੀ ਸੜਕ ਹੈਗੀ ਇਹਨੂੰ ਚੌੜੀ ਕੀਤੀ ਜਾਵੇ ਤੇ ਉਹਨਾਂ ਨੇ ਇੱਕ ਮੰਗ ਹੋਰ ਰੱਖੀ ਆ ਕਿ ਜਿਹੜੇ ਦਰਖਤ ਆਲੇ ਦੁਆਲੇ ਲਗਾਏ ਜਾਂਦੇ ਆ ਉਹ ਇਸ ਤਰੀਕੇ ਦੇ ਦਰਖਤ ਹੋਣੇ ਚਾਹੀਦੇ ਆ ਕਿ ਅਗਲਾ ਹਿੱਸਾ ਸੜਕ ਦਾ ਦੂਰ ਤੱਕ ਸਾਫ਼-ਸਾਫ਼ ਦਿਖਾਈ ਦੇਣਾ ਚਾਹੀ ਚਾਹੀਦਾ ਹੈ। ਤੇ ਪਿੰਡ ਵਾਲਿਆਂ ਨੇ ਹੁਣ ਕਿਹਾ ਕਿ ਅਸੀਂ ਇੱਥੇ ਤਿੰਨ ਚਾਰ ਜਿਹੜੇ ਹੈਗੇ ਆ ਸਪੀਡ ਬ੍ਰੇਕਰ ਲਗਾਵਾਂਗੇ, ਤਾਂ ਜੋ ਇਹ ਤਾਂ ਬੇਸ਼ੱਕ ਰਫ਼ਤਾਰ ਹੌਲੀ ਸੀਗੀ, ਜੇਕਰ ਮੰਨ ਲਓ ਰਫ਼ਤਾਰ ਇਹਨਾਂ ਦੋਨਾਂ ਵਾਹਨਾਂ ਦੀ ਬਹੁਤ ਤੇਜ਼ ਹੁੰਦੀ ਤਾਂ ਕੋਈ ਵੀ ਨੁਕਸਾਨ ਹੋ ਸਕਦਾ ਸੀ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਜੋ ਮੌਕੇ ਤੇ ਸਨ ਉਹਨਾਂ ਨੇ ਕੀ ਕਿਹਾ। ਤੇ ਸਾਡੀ ਰਿਕਵੈਸਟ ਹੈ ਕਿ Nawanshahr Doaba YouTube channel ਨੂੰ ਅੱਜ ਜਿਸ ਤਰ੍ਹਾਂ ਵੀਡੀਓ ਚੱਲਦੀ ਆ, ਸਬਸਕ੍ਰਾਈਬ ਲਿਖਿਆ ਹੋਇਆ ਆ, ਤੁਸੀਂ ਉਸ ਨੂੰ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਦਿਓ ਤੇ ਜਦੋਂ ਤੱਕ ਤੁਹਾਡੇ ਕੋਲ ਵੀਡੀਓ ਮਿਲਦੀ ਆ ਤੇ ਇਹ ਸਾਰਿਆਂ ਨੂੰ ਵੀਡੀਓ ਜਿਹੜੀ ਆ ਸ਼ੇਅਰ ਜ਼ਰੂਰ ਕਰੋ। Nawanshahr Doaba YouTube channel ਤੋਂ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਹਾਦਸਾ ਹੋਇਆ ਜੀ, ਸਾਡੇ ਬਜ਼ੁਰਗ ਸੀਗੇ, ਇਹ ਜੇਠੂ ਮਜਾਰ ਦੇ ਆ ਬਜ਼ੁਰਗ ਮੀਆਂ ਬੀਬੀ ਜੀ, ਇਹ ਦੋਨੇ ਕਲਾਮ ਸਾਈਡ ਤੋਂ ਆ ਰਹੇ ਸੀ, ਬਹੁਤ ਸਲੋ ਸਲੋ ਆ ਰਹੇ ਸੀ। ਸਿਆਣੇ ਬੰਦੇ ਬਹੁਤ ਜ਼ਿਆਦਾ ਤੇਜ਼ ਨਹੀਂ ਚਲਾ ਸਕਦੇ।
ਜੀ।
ਇੱਕ ਆਟੋ ਵਾਲਾ ਟਮਟਮ ਵਾਲਾ ਇਹ ਬੰਦਾ ਬਿਲਕੁਲ ਹੈ ਤਾਂ ਇਹ ਵੀ ਸਲੋ ਸਾ, ਪਰ ਇਹਦਾ ਧਿਆਨ ਨਹੀਂ ਸੀ ਹੈਗਾ।
ਜੀ, ਫੋਨ ਫੋਨ ਤੇ ਗੱਲ ਕਰ ਰਹੇ ਸੀ,
ਪਤਾ ਨਹੀਂ ਲੱਗਾ ਕੁਛ ਵੀ, ਮੈਂ ਬੈਕ ਤੇ ਸਾਹਮਣੇ ਬੈਕ ਬੈਕ ਆ ਰਿਹਾ ਸੀ, ਇਹਨਾਂ ਦਾ ਧਿਆਨ ਨਹੀਂ ਸੀ ਹੈਗਾ। ਉਹ ਆਟੋ ਵਿਚਾਰੇ ਬਜ਼ੁਰਗ ਸਾਈਡ ਤੇ ਕਰੀ ਜਾਂਦੇ ਕਰੀ ਜਾਂਦੇ, ਇਹਨਾਂ ਦਾ ਬਿਲਕੁਲ ਸਲੋ ਟਕਰਾ ਹੋਇਆ, ਮਤਲਬ ਸਕੂਟਰੀ ਦੇ ਡਿੱਪੇ ਬਾਹਰ ਹੀ, ਉਹ ਦੋਨੇ ਬਜ਼ੁਰਗ ਜਾ ਕੇ ਜਿਹੜਾ ਪੰਜ ਛੇ ਫੁੱਟ ਖਾਲਾ ਡੂੰਘੇ ਜਾ ਡਿੱਗੇ।
ਅੱਛਾ ਜੀ, ਅੱਛਾ ਜੀ। ਇਹ ਪੰਜ ਛੇ ਫੁੱਟ ਹੈ ਕਿ ਜ਼ਿਆਦਾ ਹੈ ਜੀ?
ਹਾਂ, ਮਤਲਬ ਇਹ ਪਰਮਾਤਮਾ ਪੰਜ ਛੇ ਫੁੱਟ ਤਾਂ ਨਾਰਮਲ ਆ ਜੀ। ਜੇ ਆਪਾਂ ਥੱਲੇ ਗਾਦ ਕੱਢੀਏ ਸ਼ਾਇਦ ਵੱਧ ਜਾਵੇ, ਪਰ ਹੁਣ ਅਸੀਂ ਸਲਿੱਪ ਵੀ ਕੁਝ ਵੀ ਇਹ ਤਾਂ ਚਲੋ ਪਰਮਾਤਮਾ ਦੇ ਵੱਲੋਂ ਬਹੁਤ ਵੱਡੀ ਬਚਾਅ ਆ ਪਰਮਾਤਮਾ ਵੱਲੋਂ, ਉਹ ਸੱਟ ਚੋਟ ਨਹੀਂ, ਇੱਟਾਂ ਪਈਆਂ ਦੇਖੋ ਖਾਲਾ ਡੂੰਘਾ ਆ, ਸੱਟ ਚੋਟ ਤੋਂ ਬਚਾਅ ਹੋ ਗਿਆ, ਇਹ ਤਾਂ ਚਲੋ ਸ਼ੁਕਰ ਕਰੋ।
ਹੂੰ ਛੇ ਛੇ ਵੀ ਹੋਵੇ ਤਾਂ ਬਹੁਤ। ਹਾਂ, ਫਿਰ ਜੇ ਬੰਦਾ ਵਿੱਚ ਜਾਵੇ ਸਲਿੱਪ ਵੀ ਕਰਨਾ ਨਾ, ਫਿਰ ਦਲਦਲ ਹੀ ਬਣੀ ਹੋਇਆ, ਇੱਟਾਂ ਵੀ ਆਲੇ ਦੁਆਲੇ ਆ, ਪਰ ਦੋਨਾਂ ਬਜ਼ੁਰਗਾਂ ਦੇ ਨੱਕ ਤੇ ਸੱਟ ਮਾੜੀ ਮਾੜੀ ਹੈਗੀ ਆ
ਨੱਕ ਦੇ ਨੱਕ ਨਾ ਉਹਨਾਂ ਦਾ ਪੱਥਰ 'ਚ ਵੱਜਾ ਜੀ, ਇੱਟ ਵੱਜੀਆਂ, ਇੱਟਾਂ ਪਈਆਂ, ਇੱਟ 'ਚ ਵੱਜ ਕੇ ਨਾਲ ਉਹ ਖਾਲੇ ਹੀ ਅੱਡ ਗਏ। ਇਹ ਤਾਂ ਚਲੋ ਪਰਮਾਤਮਾ ਵੱਲੋਂ ਕੋਈ ਹੱਡ ਵਗੈਰਾ ਨਹੀਂ ਕੋਈ ਜ਼ਿਆਦਾ ਬਜ਼ੁਰਗਾਂ ਟੁੱਟਿਆ, ਸਿਆਣਾ ਬੰਦਾ ਆ, ਜੇ ਕੋਈ ਹੱਡ ਗੋਡਾ ਟੁੱਟ ਜਾਂਦਾ ਹਾਂਜੀ ਉਹ ਤਾਂ ਵਿਚਾਰੇ ਬਹਿ ਗਏ ਸਾਰੀਆਂ ਬੱਲੇ।
ਜੀ, ਪਰ ਉਹ ਲਿਬੜ ਗਏ ਸਾਰੇ। ਜੀ ਜੀ
ਅਸੀਂ ਤਾਂ ਦੇਖੋ ਜੀ ਪੰਚਾਇਤ ਦੇ ਵਿੱਚ ਅਸੀਂ ਤਾਂ ਇਹ ਚੀਜ਼ ਨੂੰ ਮਤਾ ਪਾ ਕੇ ਪਹਿਲ ਦੇ ਆਧਾਰ 'ਤੇ ਲੈ ਕੇ ਆ ਰਹੇ ਹਾਂ ਜੀ।
ਜੀ
ਅਸੀਂ ਇਹਦੇ ਵਿੱਚ ਨਾ ਬਰਨਾਲੇ ਤੋਂ ਲੱਗ ਕੇ ਅਸੀਂ ਇਹ ਬਈ ਤੱਕ ਟ੍ਰੇਨ ਤੱਕ ਨਾ ਅਸੀਂ ਇਹਦੇ ਵਿੱਚ ਪਾਈਪਲਾਈਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਪੂਰੀ।
ਜੀ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਸਾਡੇ ਕਵਰ ਕਰਾਂਗੇ ਜੀ, ਪਾਈਪਲਾਈਨ ਪਾ ਕੇ ਪੂਰਾ ਬੰਦ ਕਰਾਂਗੇ ਔਰ ਪੂਰੇ ਰੋਡ ਨੂੰ ਖੁੱਲ੍ਹਾ ਕਰਾਂਗੇ ਆਲੇ ਦੁਆਲੇ।
ਤੇ ਇਹਨੂੰ ਕਵਰ ਵੀ ਕਰੋਗੇ ਜੀ? ਚਲੋ ਜੇ ਅੱਛਾ, ਇਹ ਬਰਮੇ ਵੱਢ ਕਿੱਦਾਂ ਹੋ ਗਏ ਜੀ ਇਹਨੇ? ਕਿਉਂਕਿ ਉੱਚੇ ਹੈ, ਸੜਕ ਪੰਪ ਹੋਣ ਤੋਂ ਬਾਅਦ।
ਸੜਕ ਦੇਖੋ ਜੀ, ਸੜਕ ਦੁਬਾਰਾ ਬਾਰ-ਬਾਰ ਬਣੀ ਜਾਂਦੀ ਹੈ, ਪੱਥਰ ਪੈ ਕੇ ਸੜਕ ਉੱਚੀ ਹੋ ਗਈ ਜੀ, ਤੇ ਬਾਹਰ ਜਿਹੜਾ ਖਾਲਾ ਸਾਡਾ ਡਾਊਨ ਨੀਵਾਂ ਚੱਲ ਗਿਆ।
ਜੀ
ਨੀਵਾਂ ਖਾਲ ਜਾਣ ਨਾਲ ਨਾ ਬਰਮ ਆਲਮੋਸਟ ਵਿੱਚ ਟੁੱਟੇ ਵੱਢ ਹੋ ਜਾਂਦੇ ਜੀ।
ਜੀ,
ਜਿਹੜਾ ਵੀ ਰੋਡ ਕੋਈ ਨੀਵਾਂ ਹੋਵੇ ਨਾ ਦੇਖ ਲਿਓ ਕਿਤੇ ਆਲੇ ਦੁਆਲੇ ਉਹਨਾਂ ਬਰਮ, ਹਾਂ ਸਾਮੀ ਸਾਮੀ ਜਗ੍ਹਾ ਆ।
ਕਿਉਂਕਿ ਸਾਮੀ ਸਾਮੀ ਜਗ੍ਹਾ ਹੈ ਨਾ।
ਇੱਕ ਇਹ ਦਰਖਤ ਜ਼ਿਆਦਾ ਲੱਗ ਗਏ ਆ, ਉਹਨਾਂ ਵੀ ਦੇਖੋ ਕਨਫਿਊਜ਼ਿੰਗ ਬਹੁਤ ਆ।
ਹੂੰ ਹੂੰ ਜੀ
ਦਰਖਤ ਇੱਕ ਤਾਂ ਰੋਡ ਛੋਟਾ ਆ, ਦੂਏ ਦਰਖਤ ਆ ਗਿਆ ਉੱਪਰ ਰੋਡ ਦੇ ਉੱਪਰ। ਇਸ ਕਰਕੇ ਅਸੀਂ ਹੁਣ ਪੰਚਾਇਤ ਨੇ ਮੇਰੇ ਨਾਲ ਪੰਚਾਇਤ ਮੈਂਬਰ ਸਾਡਾ, ਅਸੀਂ ਇਹੀ ਵਿਚਾਰ ਕਰਕੇ ਹੋਇਆ ਵੀ ਇਹਦੇ ਵਿੱਚ ਅਸੀਂ ਬਰਨਾਲੇ ਤੋਂ ਪਾਈਪਲਾਈਨ ਪਵਾ ਕੇ ਨਾ ਅਸੀਂ ਬਈ ਤੱਕ ਛੱਡੀਏ, ਇੱਕ ਤਾਂ ਰੋਡ ਖੁੱਲ੍ਹਾ ਹੋਵੇ ਤੇ ਕਿਹੜਾ ਮੋੜ ਸਾਡਾ ਖਤਰਨਾਕ ਵਾ ਇਹਨੂੰ ਬਹੁਤ ਜਾਣੀ ਲੋੜ ਆ।
ਜੀ ਜੀ ਜੀ
ਇੱਕ ਹੁਣ ਅਸੀਂ ਅੱਜ ਅਸੀਂ ਵਿਚਾਰ ਕਰਦੇ ਹਾਂ, ਮੈਂ ਮੈਂਬਰ ਸਾਹਿਬ ਨਾਲ ਕਰਦਾ, ਸਰਪੰਚ ਸਾਹਿਬ ਦੇ ਘਰ ਦੇ ਉੱਥੇ ਕਰਾਂਗੇ ਬਾਅਦ, ਅਸੀਂ ਇੱਥੇ ਚਾਰ ਸਪੀਡ ਬ੍ਰੇਕਰ ਜੋ ਲਵਾਉਣੇ ਆ।
ਜੀ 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 ਜੀ
ਸਪੀਡ ਬ੍ਰੇਕਰ ਲਵਾਉਣਾ, ਗੱਡੀ ਪਹਿਲੀ ਗੱਲ ਤਾਂ ਸਲੋ ਹੋ ਗਈ ਜੀ, ਉਹਦੇ ਨਾਲ ਸਾਡੇ ਸਾਰੇ ਸਾਰਿਆਂ ਦਾ ਬਚਾਅ ਹੋਊਗਾ।
ਜੀ
ਇੱਕ ਚਾਰਾਂ ਪਾਸੇ ਸਪੀਡ ਬ੍ਰੇਕਰ ਲਵਾ ਕੇ ਫਿਰ ਅਗਲਾ ਕੰਮ ਆਰੰਭਾਂਗੇ।
ਜੀ ਜੀ ਜੀ।
ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਦੋਨਾਂ ਦਾ ਬਚਾਅ ਹੋ ਗਿਆ।
ਚਲੋ ਮੌਕੇ ਤੁਸੀਂ ਆ ਗਏ, ਪਰ ਬੜ ਬੜੀ ਜੱਦੋ-ਜਹਿਦ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਤੁਸੀਂ।
ਮੌਕੇ ਹਾਂ ਮੌਕੇ ਮੈਂ ਬਿਲਕੁਲ ਆਟੋ ਦੇ ਬੈਕ ਸਾਈਡ ਤੇ ਆ ਰਿਹਾ ਸੀ ਮਗਰ, ਜਦੋਂ ਜਦ ਬਹੁਤ ਮੁਸ਼ਕਿਲ ਨਾਲ ਕੱਢਿਆ ਜੀ, ਇਹ ਮਾਤਾ ਦਾ ਸਰੀਰ ਭਰ ਆਇਆ, ਬਹੁਤ ਔਖਾ ਕੱਢਿਆ।
ਹੂੰ ਮਾਤਾ ਕਹਿੰਦੇ ਸਿੱਧੇ ਵਿੱਚ ਡਿੱਗੇ।
ਸਿੱਧੇ ਸਿੱਧੇ ਬਿਲਕੁਲ ਥੱਲੇ ਦੇ ਖਾਲ ਦੇ ਵਿੱਚ ਸੀਗੇ ਜੀ ਪੂਰੇ।
ਹੂੰ, ਅੱਛਾ ਵੀ ਬਹੁਤ ਕੋਸ਼ਿਸ਼ ਕੀਤੀ।
ਨਾ ਨਾ ਬਹੁਤ ਬੜੇ ਔਖੇ ਨਾਲ ਉਹ ਵਿਚਾਰੇ ਦੋ ਤਿੰਨ ਬੰਦੇ ਲੱਗ ਕੇ ਅਸੀਂ ਚੱਕਿਆ, ਖੜਾ ਕੀਤਾ ਮਾਤਾ ਨੂੰ, ਤਾਂ ਉਹਨੂੰ ਬਾਹਰ ਵੀ ਜਾਣੀ ਕੱਢਿਆ।
ਹੂੰ
ਉਹਨਾਂ ਫੋਨ ਫਾਨ ਵਿੱਚੇ ਸੇ ਸਾਰਾ ਕੋਈ ਕਾਗਜ਼ ਪੱਤਰ ਵਿੱਚੋਂ ਕੱਢੇ ਆ, ਹਾਂਜੀ ਵਿੱਚੋਂ ਕੱਢ ਕੇ ਦਿੱਤੇ।
ਫੋਨ ਵੀ ਡਿੱਗ ਗਿਆ ਸੀ,
ਚਲੋ ਪਰਮਾਤਮਾ ਦੀ ਕਿਰਪਾ ਨਾਲ ਹਾਂਜੀ ਹਾਂਜੀ ਉਹ ਲੈ ਕੇ ਗਏ।
ਉਹ ਵੀ ਚਲੋ ਤੁਸੀਂ ਕੱਢ ਕੇ ਉਹਨਾਂ ਨੂੰ ਦਿੱਤੇ, ਸਕੂਟੀ 'ਚ ਲੈ ਗਏ ਹੁਣ ਉਹ ਰੱਖ ਕੇ।
ਹੁਣ ਉੱਥੇ ਨਾਲੇ ਸਾਡੇ ਆ ਮੋਟਰ ਤੇ ਆ ਤੇ ਮਾੜੇ ਹੱਥ ਮੂੰਹ ਧਮਾ ਕੇ ਫਿਰ ਉਹਨਾਂ ਨੂੰ ਇਹ ਆਟੋ ਵਾਲਾ ਰੋਕਿਆ ਹੋਇਆ, ਉਹਨਾਂ ਨੂੰ ਪਹਿਲਾਂ ਪਿੰਡ ਭੇਜਦੇ ਆ ਜੀ। ਅਸੀਂ ਪੁੱਛਿਆ ਵੀ ਮੈਡੀਕਲ ਦੀ ਲੋੜ ਤਾਂ ਨਹੀਂ, ਕਹਿੰਦੇ ਨਹੀਂ ਬਿਲਕੁਲ ਠੀਕ ਵਾ, ਅਸੀਂ ਬਚਾਅ ਹੋ ਗਿਆ।
ਜੀ, ਉਹ ਬਸ ਮਾਨਸਿਕ ਤੌਰ ਤੇ ਵੀ ਉਹ ਪ੍ਰਪੇਅਰ ਨੇ, ਠੀਕ ਨੇ।
ਚਲੋ ਇਹ ਤਾਂ ਹਾਂ ਮਾਂ ਤੇ ਨਹੀਂ ਨਹੀਂ ਬਿਲਕੁਲ ਪ੍ਰਿਪੇਅਰ ਨੇ, ਆਪਣੇ ਆਪ ਤੇ ਆਪਣੇ ਆਪ ਤੋਂ ਬਿਲਕੁਲ ਕੰਫੀਡੈਂਸ ਸਮਝ ਰਹੇ ਆ।
ਆਪ ਕਿਹਾ ਚਲੋ ਅਸੀਂ ਸਾਰੇ ਨੇ ਕਿਹਾ, ਤੁਸੀਂ ਵੀ ਕਿਹਾ ਕਿ ਪਿੰਡ ਛੱਡੇ ਨੇ, ਕਹਿੰਦੇ ਕੋਈ ਗੱਲ ਨਹੀਂ ਅਸੀਂ ਚੱਲ ਜਾਣਾ।
ਦੇਖੋ ਹਾਂ ਹਾਂ ਦੇਖੋ ਨਾ ਕਿੱਡੀ ਬੜੀ ਗੱਲ ਹੈ ਜੀ, ਉਹ ਖੁਦ ਸਾਨੂੰ ਇਹ ਕਹਿ ਰਹੇ ਆ ਵੀ ਕੋਈ ਲੋੜ ਨਹੀਂ ਅਸੀਂ ਆਪੇ ਚੱਲ ਜਾਣਾ।
ਹੂੰ ਅੱਛਾ, ਦੋਨੇ ਹਸਬੈਂਡ ਵਾਈਫ ਦਲੇਰ ਲੱਗਦੇ ਪੂਰੇ।
ਦਲੇਰ ਦੇਖੋ ਦਲੇਰ, ਉਹਨਾਂ ਨੇ ਇੱਕ ਵਾਰੀ ਆਟੋ ਵਾਲਿਆਂ ਨੂੰ ਓਏ ਤੱਕ ਨਹੀਂ ਕਿਹਾ, ਨਾ ਉਹਨੇ ਗਲਤ ਬੋਲਿਆ, ਨਾ ਉਹਨੇ ਗਾਲ ਕੱਢੀ, ਨਾ ਕੁਛ।
ਹੂੰ
ਦੇਖੋ ਬਹੁਤ ਵਧੀਆ ਗੱਲ ਵਾ, ਸਿਆਣਾ ਬੰਦਾ ਹੋ ਕੇ ਬੰਦਾ ਇੱਕਦਮ ਆਪਣੇ ਆਪ ਨੂੰ ਹੈ ਪਰ ਬਿਲਕੁਲ ਵੀ ਨਹੀਂ ਮੇਰਾ ਨਾ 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 ਘਬਰਾਏ ਨਾ, ਪਰ ਉਹ ਕਹਿੰਦੇ ਕੋਈ ਗੱਲ ਨਹੀਂ ਆਪਣੇ ਆਪ ਘਰ ਨੂੰ ਚੱਲ ਜਾਣਾ, ਛੱਡ ਰਹਿਣ ਦਿਓ।
ਹੂੰ ਹਾਈਪਰ ਨਹੀਂ ਹੋਏ, ਨਾ ਘਬਰਾਏ ਨਾ ਹਾਈਪਰ ਹੋਏ। ਹੂੰ
ਧੋਣ ਨੂੰ ਕਹਿੰਦੇ ਸਾਨੂੰ ਰਹਿਣ ਦਿਓ, ਮੈਂ ਕਿਹਾ ਨਹੀਂ ਇੱਦਾਂ ਨਹੀਂ ਕਿਹਾ।
ਚਲੋ ਅਸੀਂ ਤਾਂ ਇਹ ਵੀ ਬੇਨਤੀ ਕੀਤੀ ਕਿ ਛੱਡੇ ਆਨੇ ਆ, ਪਿੰਡ ਵਾਲੇ ਕਿਸ ਨੂੰ ਬੁਲਾ ਲੈਂਦੇ, ਕਹਿੰਦੇ ਨਹੀਂ ਅਸੀਂ ਆਪ ਹੀ ਮੈਨੇਜ ਕਰ।
ਹਾਂ ਬਿਲਕੁਲ ਨਹੀਂ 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 ਬਿਲਕੁਲ ਬਹੁਤ ਵਧੀਆ ਗੱਲ ਹੈ ਜੀ।
ਹੈਰਾਨੀ ਵਾਲੀ ਗੱਲ ਹੈ, ਨਹੀਂ ਤਾਂ ਬੰਦਾ ਕਈ ਵੇਲੇ ਇਦਾਂ ਡਰ ਡਰ ਜਾਂਦਾ, ਉਹ ਕਹਿੰਦਾ ਕਿ ਮਦਦ ਕਰੋ, ਛੱਡਿਓ, ਬਿਲਕੁਲ ਨਹੀਂ ਘਬਰਾਏ।
ਬਾਕੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤੁਹਾਨੂੰ ਵੀ ਇਹੀ ਬੇਨਤੀ ਕਰਦੇ ਹਾਂ ਜੀ, ਤੁਸੀਂ ਆਪਣੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਮਾੜਾ ਜਾਗਰੂਕ ਕਰੋ ਇਸ ਚੌਂਕ ਬਾਰੇ ਖਾਸ ਕਰਕੇ।
ਜੀ। ਸਪੀਡ ਬ੍ਰੇਕਰਸ ਵਗੈਰਾ।
ਸਪੀਡ ਬ੍ਰੇਕਰ ਜ਼ਰੂਰ ਅਸੀਂ ਆਪਣੇ ਵੱਲੋਂ ਲਵਾਵਾਂਗੇ ਜੀ, ਪੰਚਾਇਤ ਵੱਲੋਂ ਹੀ, ਜੋ ਮਰਜ਼ੀ ਹੋਵੇ ਤਾਂ ਜ਼ਰੂਰ ਲਵਾਵਾਂਗੇ ਸੌ ਪਰਸੈਂਟ।
ਜੀ ਜੀ
ਬਾਕੀ ਹੋਰ ਵੀ ਇਹਦੇ ਵਿੱਚ ਕੋਈ ਲਾਈਟ ਲੂਟ ਦਾ ਕੋਈ ਹੋਰ ਜੁਗਾੜ।
ਸੜਕ ਇਹ ਚੌੜੀ ਕਰਨੀ ਤਾਂ ਜ਼ਰੂਰ ਕਰਵਾਓ ਇਹਦਾ ਵੀ ਥੋੜੀ ਸੜਕ ਨਾ ਚੌੜੀ ਹੋਵੇ, ਸਾਈਡਾਂ ਤੇ ਜਗ੍ਹਾ ਬਹੁਤ ਹੈ ਇਹਦੇ
ਹਾਂ
ਜੀ।
ਤੇ ਥੋੜਾ ਰੋਡ ਚੌੜਾ ਹੋਣ ਦੇ ਨਾਲ ਵੀ ਨਾ ਟ੍ਰੈਫਿਕ ਨੂੰ ਥੋੜਾ ਫਾਇਦਾ ਹੁੰਦਾ।
ਉਹ ਦੱਸਿਆ ਨਹੀਂ, ਕਹਿੰਦੇ ਸੜਕ ਜਦੋਂ ਬਣੀ ਆ ਫਿਰ।
ਹਾਂਜੀ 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 ਉਹ ਵੀ ਸੜਕ ਸੜਕ ਦੁਆਰਾ ਬਣੀ ਜਾਂਦੀ ਹੈ, ਰੋਡ ਨੀਵੀਂ, ਟ੍ਰੇਨ ਨੀਵੀਂ ਹੋ ਗਈ, ਹੁਣ ਖਾਲਾ ਸਾਰਾ ਨੀਵਾਂ ਹੋ ਗਿਆ, ਨੀਵਾਂ ਹੁਣ ਰੋਡ ਟੁੱਟੀ ਜਾਂਦੇ ਬਾਰ-ਬਾਰ।
ਜੀ
ਬਾਕੀ ਤੁਹਾਨੂੰ ਵੀ ਇਹੀ ਬੇਨਤੀ ਕਰਦੋ ਆਪਣੇ ਮਾਧਿਅਮ ਰਾਹੀਂ ਨਾ ਪ੍ਰਸ਼ਾਸਨ ਨੂੰ ਵੀ ਜਾਗਰੂਕ ਕਰੋ ਇਸ ਖਰਕੇ ਚੌਂਕ ਬਾਰੇ।
ਜੀ।
ਇਹ ਤਾਂ ਤੁਸੀਂ ਨਿੱਤ ਨੇ ਹਫ਼ਤੇ 'ਚ ਘੱਟੋ ਦੋ ਨਾ ਤਿੰਨ ਚਾਂਸ ਤੇ ਪੱਕੇ ਹੁੰਦੇ ਸੌ ਪਰਸੈਂਟ।
ਆਹ ਥੋੜੇ ਦੇਰ ਪਹਿਲਾਂ ਇੱਥੇ ਗੱਡੀ ਡਿੱਗੀ ਸੀ ਇੱਕ, ਉਹ ਵੀ।
ਹਾਂ, ਅਸੀਂ ਇਹਦੇ ਚੱਕਰ ਦੇ ਵਿੱਚ ਆਪਣੇ ਸਾਡੇ ਪਿੰਡ ਦੇ ਵਿੱਚ ਬਹੁਤ ਹੈਪਨ ਹੋ ਰਿਹਾ ਸੀ, ਸਾਰੇ ਪਿੰਡ 'ਚ ਸਪੀਡ ਬ੍ਰੇਕਰ ਲਵਾਏ ਆ।
ਅੱਛਾ, ਕਈ ਵੇਲੇ ਹੁੰਦਾ ਕਿ ਬੰਦਾ ਕੋਈ ਜਿਹੜਾ ਤੇਜ਼ੀ ਨਾਲ ਆ ਰਿਹਾ, ਟੂ ਵੀਲਰ ਵਾਲਾ ਜਾਂ ਫੋਰ ਵੀਲਰ ਵਾਲਾ, ਜਾਂ ਕੋਈ ਫੋਨ ਤੇ ਗੱਲ ਕਰਦਾ ਆ ਰਿਹਾ, ਉਦੋਂ ਅਣਗਹਿਲੀ ਕਰਕੇ ਜ਼ਿਆਦਾ ਫਿਰ ਚਾਂਸ ਹੋ ਵੱਧ ਜਾਂਦਾ
ਹਾਂਜੀ, ਉਹ ਦੇਖੋ ਅੱਗੇ ਤਾਂ ਇੱਥੇ ਚਲਾ ਲਓ ਕਮਾਦ ਹੁੰਦੀ ਜਾਂ ਫਸਲ ਵੱਡੀ ਹੁੰਦੀ ਆ, ਫਿਰ ਤਾਂ ਮੰਨਦੇ ਵੀ ਆ, ਕੋਈ ਫਸਲ ਨਹੀਂ, ਕੋਈ ਲੈਣ ਨਹੀਂ ਦੇਣੀ, ਪੱਧਰੇ ਐਨ ਦਿਖ ਰਿਹਾ ਬੰਦੇ ਆ ਰਹੇ, ਉਹ ਪਤਾ ਨਹੀਂ ਆਟੋ ਵਾਲਾ ਧਿਆਨ ਕਿੱਧਰ ਸੀਗਾ, ਤਿੰਨ ਮੈਂਬਰ ਵਿੱਚ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਕੀ ਸਾਨੂੰ ਤਾਂ ਪਤਾ ਨਹੀਂ ਲੱਗਾ ਉਹਦਾ।
ਜੀ।
ਮੈਂ ਵਿੱਚੋਂ ਹੌਰਨ ਵੀ ਦੋ ਵਾਰੀ ਮਾਰਿਆ ਵੀ ਤੂੰ ਕਿੱਧਰ ਨੂੰ ਕਰੀ ਜਾਂਦਾ ਆਟੋ, ਉਹ ਜਾਂ ਚੱਕ ਕੇ ਵਿੱਚ ਸਿੱਟ ਤੇ ਦਾ ਪਤਾ ਆਇਆ।
ਨਹੀਂ ਚਲੋ ਇਹ ਵੀ ਰੱਬ ਦਾ ਸ਼ੁਕਰ ਤੁਸੀਂ ਮੌਕੇ ਤੇ ਆ ਕੇ ਬੀਬੀ ਨੂੰ ਹੱਥ ਪਾ ਕੇ ਕੱਢ ਲਿਆ, ਨਹੀਂ ਤਾਂ ਕੱਢਣਾ ਕਿੱਦਾਂ ਜੀ।
ਹਾਂ ਨਹੀਂ, ਮੌਕੇ ਤੇ ਬਿਲਕੁਲ ਬਿਲਕੁਲ ਅਸੀਂ ਬੈਕ ਅਸੀਂ ਪਿੱਛੇ ਪਿੱਛੇ ਸੀਗੇ, ਅਸੀਂ ਤਾਂ ਬਿਲਕੁਲ ਪਿੱਛੇ ਪਿੱਛੇ ਸੀਗੇ, ਦੋਨਾਂ ਤਰ੍ਹਾਂ ਦਾ ਬਚਾਅ ਹੋ ਗਿਆ। ਤਕਰੀਬਨ ਉਹਨਾਂ ਦਾ ਆਪਣਾ ਕਨਵੈਂਸ ਵੀ ਦੋਨਾਂ ਦੇ ਠੀਕ ਆ, ਸਹੀ ਆ।
ਆਟੋ ਵੀ ਜਿਹੜੇ ਆ, ਟੈਂਪੂ ਜਿਹੜਾ ਆ ਉਹ ਥੱਲੇ ਥੱਲੇ ਡਿੱਗ ਗਿਆ ਸੀ, ਉਹ ਵੀ ਕੱਢਿਆ।
ਉਹ ਵੀ ਵਿੱਚ ਡਿੱਗ ਪਿਆ, ਉਹ ਵੀ ਵਿੱਚ ਡਿੱਗ ਪਿਆ ਜੀ। ਹਾਂ
ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀਆਂ।
ਚਲੋ
ਜਿਹੜਾ ਟੈਂਪੂ ਉਹ ਵੀ ਹੇਠਾਂ ਡਿੱਗ ਗਿਆ ਸੀ, ਉਹਨੂੰ ਕੱਢਿਆ ਸਾਰੇ ਜਣੇ ਨੇ ਹੱਥ ਪਾ ਕੇ।
ਇਹ ਵੀ ਇਹ ਵੀ ਬਹੁਤ ਵੱਡੀ ਗੱਲ ਵਾ ਜੀ। ਦੇਖੋ ਉਹ ਸਕੂਟਰੀ ਸੀ ਛੋਟੀ ਉਹਨਾਂ ਕੋਲ, ਜੇ ਬਾਈ ਚਾਂਸ ਕੋਈ ਕਾਰ ਵਾਲਾ ਹੁੰਦਾ ਤਾਂ ਆਟੋ ਵਾਲਾ ਤਾਂ ਰਹਿਣਾ ਕੁਝ ਨਹੀਂ ਸੀ।
ਹੂੰ ਹੂੰ
ਅਣਗਹਿਲੀ ਦੇਖਿਆ ਜਾਵੇ ਆਟੋ ਵਾਲੇ ਦੀ ਆ, ਉਹ ਆ ਰਿਹਾ ਆ, ਉਹ ਦੇਖ ਰਿਹਾ ਸਕੂਟਰ, ਬਜ਼ੁਰਗ ਇੱਕ ਸਾਈਡ ਨੂੰ ਐ ਨੂੰ ਜਾ ਕੇ ਕਾਰ ਲਾਸਟ ਤੇ।
ਹੂੰ। ਚਲੋ ਉਹਦੀ ਹੁਣ ਤੁਸੀਂ ਜ਼ਿੰਮੇਵਾਰੀ ਲਾਈ ਆ ਕਿ ਜਾਂ ਉਹਨਾਂ ਦੀ ਪਹਿਲਾਂ ਸਕੂਟੀ ਦੀ।
ਨਹੀਂ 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 ਬਿਲਕੁਲ ਅਸੀਂ ਜ਼ਿੰਮੇਵਾਰ ਲਾਈ ਉਹਦੀ, ਉਹਨੂੰ ਹੱਥ ਹੱਥ ਮੂੰਹ ਧਵਾ ਕੇ ਦੇਖਦੇ ਚੈੱਕ ਕਰਦੇ ਹਾਂ ਅਸੀਂ, ਦੁਬਾਰਾ ਬਜ਼ੁਰਗਾਂ ਨੂੰ ਪੁੱਛਦੇ ਹਾਂ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਟੋ ਦੇ ਵਿੱਚ ਬਿਠਾ ਕੇ ਉਹਨੂੰ ਛੱਡ ਕੇ ਆਵਾਂਗੇ।
ਹਾਂ
ਜੇ ਜਾਣ ਜੋਗੇ ਉਹ ਤੇ ਆਪ ਜਾਣ ਕੇ ਜਾ ਸਕਦੇ ਆ, ਨਹੀਂ ਤਾਂ ਅਸੀਂ ਛੱਡ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ। ਹਾਂ, ਜੇ ਉਹਨਾਂ ਨੂੰ ਮੈਡੀਕਲ ਹੈਲਪ ਦੀ ਲੋੜ ਹੈ।
ਜੇ ਮੈਡੀਕਲ ਦੀ ਲੋੜ ਹੋਈ ਤਾਂ ਉਹਦੀ ਆਪਾਂ ਦੇ ਕੇ ਜਾਵਾਂਗੇ ਜੀ, ਇੱਦਾਂ ਨਹੀਂ ਭੇਜਦੇ, ਬੇਫਿਕਰ ਹੈ।
ਜੀ ਜੀ
ਤੁਹਾਡਾ ਜੀ ਬਹੁਤ ਬਹੁਤ ਪਹਿਲਾਂ ਤਾਂ ਵੀ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਬਿਲਕੁਲ ਜਸਟ ਐਵੇਂ ਦੋ ਚਾਰ ਮਿੰਟ ਦੇ ਵਿੱਚ ਪਹੁੰਚ ਗਏ ਸਾਡੇ ਕੋਲ।
ਜੀ ਜੀ। ਚਲੋ ਬਹੁਤ ਸ਼ੁਕਰੀਆ ਸਰ।
ਬਹੁਤ ਬਹੁਤ ਮੈਂ ਧੰਨਵਾਦ ਤੁਹਾਡੇ, ਸ਼ੁਕਰੀਆ ਜੀ, ਧੰਨਵਾਦ।
ਸਰਪੰਚ ਸਾਹਿਬ, ਤੁਹਾਡੀ ਦਲੇਰੀ ਲਈ ਵੀ ਤੁਹਾਡਾ ਧੰਨਵਾਦ, ਜਿਹੜੀ ਤੁਸੀਂ ਹਿਊਮੈਨਿਟੀ ਦਿਖਾਈ ਆ, ਕੋਸ਼ਿਸ਼।
ਨਹੀਂ ਨਹੀਂ ਜੀ, ਚਲੋ ਮੈਂਬਰ ਪੰਚਾਇਤ ਸਾਡੇ ਆ, ਇਹ ਵੀ ਮੌਕੇ ਤੇ ਪਹੁੰਚ ਕੇ ਸਾਨੂੰ ਬੜੀ ਮਨ ਨੂੰ ਖੁਸ਼ੀ ਹੋਈ ਆ।
ਜੀ ਜੀ ਜੀ। ਇਹ ਭਾਜੀ ਉਹਨਾਂ ਨੇ ਵੀ ਹੈਲਪ ਕੀਤੀ ਆ, ਸਾਰੇ ਮੌਕੇ ਤੇ ਪਹੁੰਚ ਗਿਆ
ਹਾਂ ਨਹੀਂ ਸਾਡੇ ਮੌਕੇ ਤੇ ਪਹੁੰਚ ਕੇ ਜਦੋਂ ਬੜੀ ਵੱਡੀ ਗੱਲ ਹੈ, ਦੇਖੋ ਇੱਕਦਮ ਦੇਖ ਕੇ ਖੜ ਗਏ।
ਜੀ।
ਮੈਂ ਤਾਂ ਬਿਲਕੁਲ ਖੜਿਆ, ਬਾਕੀ ਦੋ ਚਾਰ ਗੱਡੀਆਂ ਲੰਘ ਵੀ ਗਈਆਂ, ਮੈਂ ਤਾਂ ਇੱਕਦਮ ਹੈਰਾਨ ਰਹਿ ਗਿਆ ਵੀ ਇਹ ਹੋਇਆ ਕਿ ਇੱਕਦਮ ਹੀ।
ਨਹੀਂ, ਦੋਨਾਂ ਤਰ੍ਹਾਂ ਦੀ ਹੈਲਪ ਕੀਤੀ ਆ, ਬਜ਼ੁਰਗਾਂ ਨੂੰ ਬਾਹਰ ਕੱਢਿਆ, ਆਹ ਟੈਂਪੂ ਜਿਹੜਾ ਇਹ ਵੀ ਇਹ ਵੀ ਵਿੱਚ ਡਿੱਗਿਆ ਸੀ, ਇਹਨੂੰ ਵੀ ਬਾਹਰ ਕੱਢਿਆ
ਨਹੀਂ ਇਹ ਟੈਂਪੂ ਬਾਹਰ ਕਢਾਇਆ ਸੀ ਨਾਲ ਵਾਲੇ। ਹਾਂ ਨਹੀਂ ਅਸੀਂ ਉਹਨੂੰ ਕੋਈ ਸ਼ਾਨ ਦੇ ਖਿਲਾਫ ਨਹੀਂ ਬੋਲਿਆ, ਸਮਝਾਇਆ ਆ ਕਿ ਵੀਰ ਜੀ ਅੱਗੇ ਵਾਸਤੇ ਧਿਆਨ ਰੱਖੋ, ਤੂੰ ਦੇਖੇ ਨਹੀਂ ਰਿਹਾ ਚੌਂਕ ਵਿੱਚ, ਚੌਂਕ ਕ੍ਰਾਸ ਕਰ ਰਿਹਾ, ਘੱਟੋ ਜਾਣਾ ਇਹਨੇ ਸੋਨੇ ਨੂੰ ਆ, ਜਾ ਆਪਣੀ ਕਿੱਧਰ ਨੂੰ ਰਿਹਾ ਇਹ, ਅਸੀਂ ਤਾਂ ਦੇਖ ਰਹੇ ਸੀ।
ਜੀ। ਬਾਕੀ ਆ ਗਏ ਬਜ਼ੁਰਗ, ਆ ਗਏ, ਚਲੋ ਠੀਕ ਨੇ।
ਹਾਂ ਬਜ਼ੁਰਗ ਆ ਗਿਆ, ਬਿਲਕੁਲ ਸਹੀ ਆ।
ਬਜ਼ੁਰਗ ਦਿਖਾ ਦਿਓ, ਸਕੂਟੀ ਤੇ ਆ ਰਹੇ ਨੇ, ਠੀਕ ਨੇ ਬਿਲਕੁਲ।
ਹਾਂ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਆ ਰਿਹਾ।
ਚਲੋ ਰੱਬ ਦਾ ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਠੀਕ ਨੇ ਜੀ ਜੀ।
ਪਰਮਾਤਮਾ ਨੇ ਬਹੁਤ ਧੰਨਵਾਦ ਕਰੀ ਕੀਤੀ, ਮਾਲਕ ਨੇ ਮਿਹਰ ਕੀਤੀ ਇਹਨਾਂ ਦੇ, ਸਿਆਣੇ ਸਰੀਰ ਵਾ। ਤੁਸੀਂ ਚੱਲ ਜਾਓਗੇ ਜੀ, ਛੱਡ ਕੇ ਆਈਏ ਤੁਹਾਨੂੰ ਇੱਕ ਵਾਰੀ?
ਚਲੋ
ਚਲੋ ਇੱਕ ਵਾਰੀ
ਹੌਲੀ ਹੌਲੀ ਚੱਲ ਜਾਣਾ, ਕੋਈ ਗੱਲ ਨਹੀਂ।
ਨਹੀਂ ਦੇਖੋ ਜੀ, ਮੈਡੀਕਲ ਦੀ ਕਿਸੇ ਦੀ ਲੋੜ ਆਪਾਂ ਦਵਾਈ ਦੂਈ ਦੀ ਆਪਾਂ ਨੂੰ
ਚਲੋ ਠੀਕ ਹੈ।
ਭਲਾ ਹੋਵੇ ਤੁਹਾਡਾ।
ਇਹਨੇ ਭਲਾ ਨਹੀਂ ਭਲਾ ਮਾਲਕ ਦਾ ਤੁਹਾਡਾ ਇੱਧਰ ਧੰਨਵਾਦ।
ਕਿਸੇ ਕੋਲ ਸਕੂਟਰੀ ਹੋਰ ਕਿਸ ਤੋਂ ਭੇਜ ਦਿੰਦੇ ਜੇ ਤੁਸੀਂ ਵਿੱਚ ਬੈਠਣਾ ਤਾਂ ਉਹ ਆਟੋ ਚ ਬਹਿ ਜਾਓ।
ਚਲੋ ਠੀਕ ਠੀਕ ਹੈ, ਠੀਕ ਹੈ।
ਅਸੀਂ ਤੇ ਜਾ ਹੀ ਗਏ ਹੌਲੀ ਸਾਈਕਲ ਦੇ ਉੱਪਰ।
ਨਹੀਂ ਨਾ, ਮੈਂ ਤਾਂ ਦੇਖ, ਮੈਂ ਤੁਹਾਡੇ ਨਾਲ ਦੇਖੀ, ਮੈਂ ਪੂਰਾ ਦੇਖੀ ਜਾਂਦਾ ਸੀਨ, ਮੈਂ ਆਪਣੇ
ਤੁਹਾਡੇ ਨੱਕ ਤੇ ਸੱਟ ਲੱਗੀ ਆ ਜੀ,
ਆਹੋ, ਉਹ ਉਹ ਰੋਕਿਆ ਨਹੀਂ ਹੈਗਾ।
ਅੱਖਾਂ ਨਾਲ ਸੀਨ ਦੇਖਿਆ।
ਨੱਕ ਤੇ ਸੱਟ ਲੱਗੀ ਤੁਹਾਡੇ।
ਫਿਰ ਤੁਹਾਡਾ ਜੀ ਬਹੁਤ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਬਹੁਤ ਵੱਡੀ, ਵਾਹਿਗੁਰੂ ਨੇ ਬਚਾ ਲਿਆ ਬਹੁਤ ਵੱਡਾ।
ਲੱਗੀ ਹੈ, ਚੱਲ ਹੁਣ ਕੋਈ ਨਾ।
ਜੋ ਚਲੋ ਇਹਦਾ ਆਟੋ ਵਾਲਾ ਫਿਰ ਤੇ ਕਾਰਪੂਲ ਵਾਲਾ ਦਾ ਬਹੁਤ ਔਖਾ ਹੋਣਾ ਬਹੁਤ ਜ਼ਿਆਦਾ। ਹਾਂਜੀ,
ਨਹੀਂ, ਚਲੋ ਆਪਣਾ
ਚਲੋ
ਉਹਦਾ ਧਿਆਨ ਸੀ ਆਟੋ ਵਾਲੇ
ਕਰੋ,
ਠੀਕ ਹੈ ਜੀ।
ਦਾ।
ਕੱਪੜੇ ਚੇਂਜ ਕਰੋ ਪੁੱਤ, ਬਹੁਤ ਤੁਹਾਡੇ ਕੱਪੜੇ ਗੰਦੇ ਹੋਏ ਆ।
ਹਾਂ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਜਾਓਗੇ ਮਾਲਕ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਤੁਹਾਡੇ।
ਤੁਹਾਡਾ ਵੀਰਾ ਭਲਾ।
ਦੇਖੋ ਕਿੰਨੀਆਂ ਚੰਗੀਆਂ ਰੂਹਾਂ, ਦੋਨੇ ਫਿਰ ਵੀ ਦੁਆਵਾਂ ਦੇ ਕੇ ਜਾ ਰਹੇ ਆ।
ਨਾ ਨਾ ਨਾ, ਬਹੁਤ ਇਹ ਤਾਂ ਬਿਲਕੁਲ ਮਤਲਬ ਲਾ ਲਓ ਰੱਬ ਦੇ ਭਗਤ।
ਹੈਂ।